ਜਿਹੜਾ ਆਪਣੇ ਗੁਰੂ ਨੂੰ ਬੰਦਾ ਛੱਡਦਾ ਨਾ, ਜਿੱਦਾਂ ਆਪਾਂ ਗੁਰਸਿੱਖਾਂ ਦੇ ਘਰ ਜਨਮ ਲਿਆ ਆ ਤੇ ਆਪਾਂ ਆਪਣੇ ਗੁਰੂ ਨੂੰ ਛੱਡ ਕੇ ਤੇ ਆਪਾਂ ਹੋਰ ਥਾਵਾਂ ਤੇ ਭਟਕਦੇ ਫਿਰਦੇ ਆ, ਤੁਰੇ ਫਿਰਦੇ ਆ ਨਾ ਜਾ ਕੇ, ਕਦੀ ਕਿਤੇ ਕਦੀ ਕਿਤੇ ਤੁਰੇ ਫਿਰਨ ਡਏ ਆ। ਬੰਦੇ ਦਾ ਕਿਸੇ ਵੀ ਥਾਂ ਤੇ ਭਲਾ ਨਹੀਂ ਹੋਣਾ ਜਿਹੜਾ ਬੰਦਾ ਆਹ ਕੰਮ ਕਰਦਾ ਫਿਰਦਾ ਆ। ਤੇ ਮੈਂ ਇਹੋ ਕਹਿਣਾ ਚਾਹੁੰਦਾ ਆ ਕਿ ਸੱਚੀ ਸੁੱਚੀ ਉਸ ਵਾਹਿਗੁਰੂ ਦੀ ਭਗਤੀ ਕਰੋ, ਬੰਦਗੀ ਕਰੋ, ਪਰਮਾਤਮਾ ਦਾ ਨਾਮ ਲਓ। ਬੰਦੇ ਦੀ ਯਾਰ ਆਰਜ਼ੂ ਕਿਤੇ ਕਿੰਨੀ ਕੁ ਆ, ਥੋੜ੍ਹੀ ਜਿਹੀ ਯਾਰ ਆਰਜ਼ੂ ਆ ਬੰਦੇ ਦੀ, ਮਤਲਬ ਉਮਰ, ਬੰਦੇ ਦੀ ਉਮਰ ਥੋੜ੍ਹੀ ਜਿਹੀ ਤੇ ਹੈਗੀ ਆ, ਇੰਨੀ ਤੇ ਹੈ ਨਹੀਂ ਕਿ ਵੀ ਅਗਾੜੀ ਹਜ਼ਾਰ ਹਜ਼ਾਰ ਸਾਲ ਬੰਦੇ ਦੀ ਉਮਰ ਆ ਜਿਹੜੀ। ਤੇ ਅਸੀਂ ਤੇ ਤੁਹਾਨੂੰ ਬੜੇ ਚਿਰ ਦਾ ਇਹੋ ਕਹਿ ਰਹੇ ਆ ਵੀ ਭਾਈ ਤੁਸੀਂ ਆਪਣਾ ਆਪ ਸੰਭਾਲੋ, ਤੇ ਇਹ ਲੋਕ ਤੁਹਾਨੂੰ ਲੁੱਟ ਰਹੇ ਨੇ। ਹੁਣ ਥਾਂ ਥਾਂ ਤੇ ਗੁਰੂ ਬਣ ਬਣ ਕੇ ਬੈਠੇ ਨੇ, ਥਾਂ ਥਾਂ ਤੇ ਕੋਈ ਹੱਥ ਦਾ ਵੇਖ ਕੇ ਦੱਸ ਰਿਹਾ ਕਿਸੇ ਨੂੰ, ਥਾਂ ਥਾਂ ਤੇ ਕੋਈ ਕਿਸੇ ਨੂੰ ਲਾਚੀਆਂ ਲੌਂਗ ਕਰਕੇ ਦੇਈ ਜਾਂਦਾ ਆ, ਥਾਂ ਥਾਂ ਤੇ ਆਪਾਂ ਦੇਖਦੇ ਆ ਮਾੜੀਆਂ ਚੰਗੀਆਂ ਘਟਨਾ ਔਰਤਾਂ ਨਾਲ ਹੋ ਰਹੀਆਂ ਤੇ ਔਰਤਾਂ ਆਪ ਗਲਤ ਜਿਹੜੀਆਂ ਇਹੋ ਜਿਹੇ ਪਖੰਡੀਆਂ ਦਮੀਆਂ ਕੋਲ ਜਾ ਕੇ ਆਪਣੀ ਇੱਜ਼ਤ ਜਿਹੜੀ ਨਿਲਾਮ ਕਰਦੀਆਂ ਨੇ ਤੇ ਫਿਰ ਉਹ ਇੱਜ਼ਤਾਂ ਦੇ ਨਾਲ ਖੇਡਦੇ ਨੇ ਤੇ ਸੋਸ਼ਲ ਮੀਡੀਆ ਤੇ ਲੋਕਾਂ ਦੇ ਭਾਰ ਬਣਦਾ ਹਾਸਾ। ਤੇ ਲੋਕਾਂ ਨੂੰ ਥੋੜ੍ਹਾ ਜਿਹਾ ਆਪ ਸਮਝਣਾ ਪੈਣਾ ਆ, ਇਹ ਜਿਹੜੇ ਡੁਪਲੀਕੇਟ ਗਾਬੇ ਨੇ ਇਹਨਾਂ ਦੇ ਕੋਲੋਂ ਤੁਸੀਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਸੰਭਾਲ ਕੇ ਰੱਖੋ, ਜਿਹੜੇ ਲੋਕ ਅੰਧ ਭਗਤ ਹੋ ਕੇ ਇਹਨਾਂ ਲੋਕਾਂ ਦੇ ਮਗਰ ਤੁਰੇ ਫਿਰਦੇ ਨੇ। ਤੇ ਗੁਰੂ ਸਾਹਿਬ ਤੋਂ ਕੋਈ ਵੱਡਾ ਨਹੀਂ ਗਾ, ਤੇ ਸਿੱਖਾਂ ਦਾ ਜਿਹੜਾ ਗੁਰੂ ਆ ਉਹ ਤਾਂ ਸ਼ਬਦ ਗੁਰੂ ਆ, ਤੇ ਸ਼ਬਦ ਗੁਰੂ ਨੂੰ ਅਸਲੀ ਨੂੰ ਪਛਾਣਨ ਦੀ ਕੋਸ਼ਿਸ਼ ਕਰੋ, ਨਕਲੀਆਂ ਦੇ ਮਗਰ ਤੁਰਨ ਦੀ ਕੋਈ ਲੋੜ ਨਹੀਂ ਗੀ। ਅੱਜ ਕੱਲ੍ਹ ਲੋਕ ਪੈਸਾ ਲੁੱਟ ਰਹੇ ਨੇ ਕਿ ਜਿੱਧਰੋਂ ਵੀ ਪੈਸਾ ਕਿਸੇ ਨੂੰ ਮਿਲ ਜਵੇ ਉੱਧਰ ਹੀ ਉਹ ਆਪਣਾ ਤੋਰੀ ਫੁਲਕਾ ਚਲਾ ਰਿਹਾ ਆ, ਇੱਕ ਦੂਜੇ ਨੂੰ ਲੁੱਟ ਰਹੇ ਨੇ। ਤੇ ਬੰਦਾ ਕਹਿੰਦਾ ਵੀ ਮੈਨੂੰ, ਅੱਜ ਕੱਲ੍ਹ ਲੋਕ ਪਤਾ ਕਿੱਦਾਂ ਲੋਕੀ ਨਾ, ਹਰੇਕ ਬੰਦਾ ਸੋਚਦਾ ਵੀ ਮੈਨੂੰ ਸੁੱਖ ਮਿਲੇ, ਮੇਰੇ ਕੋਲ ਪੈਸਾ ਹੋਣਾ ਚਾਹੀਦਾ ਆ, ਮੇਰੇ ਕੋਲ ਗੱਡੀਆਂ ਕੋਠੀਆਂ ਕਾਰਾਂ ਹੋਣੀਆਂ ਚਾਹੀਦੀਆਂ ਆ। ਤੇ ਉਹ ਬੰਦੇ ਕੋਲ ਮਿਹਨਤ ਕਰੂਗਾ ਤਾਂ ਸਾਰਾ ਕੁਝ ਹੋ ਸਕਦਾ ਆ, ਮਿਹਨਤ ਕਰਾਂਗੇ ਸਾਰਾ ਕੁਝ ਬੰਦਾ ਪਾ ਸਕਦਾ ਆ। ਤੇ ਉਹ ਜਿਹੜੇ ਥੋੜ੍ਹੇ ਬਲੇ ਪੈਸੇ ਹੁੰਦੇ ਉਹ ਵੀ ਦੇ ਬਹਿੰਦਾ ਆ ਪਖੰਡੀਆਂ ਨੂੰ, ਤੇ ਬਣਦਾ ਕੁਛ ਨਹੀਂ ਗਾ। ਤਾਂ ਜੇਕਰ ਐਟੋਮੈਟਿਕਲੀ ਕਿ ਕੁਦਰਤੀ ਤੌਰ ਤੇ ਕੋਈ ਕਾਰਜ ਹੋ ਜਾਂਦਾ ਨਾ, ਤੇ ਉਹ ਮੁੜ ਕੇ ਫਿਰ ਰੌਲਾ ਪਾ ਪਾ ਲੋਕਾਂ ਨੂੰ ਦੱਸਦਾ ਵੀ ਮੈਂ ਤਾਂ ਉਸ ਬਾਬੇ ਕੋਲ ਗਿਆ ਤੇ ਉਸ ਬਾਬੇ ਨੇ ਮੇਰੇ ਤੇ ਬੜੀ ਮਿਹਰ ਕੀਤੀ ਆ। ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲੋਂ, ਮਹਾਰਾਜ ਨਾਲੋਂ ਤੋੜ ਕੇ ਆਪਣੇ ਨਾਲ ਜੋੜਦੇ ਨੇ, ਆਪਣੇ ਪੈਰਾਂ ਦੇ ਨਾਲ ਜੋੜ ਰਹੇ ਲੋਕਾਂ ਨੂੰ। ਤੇ ਗੁਰੂ ਵਾਲੇ ਬਣੋ ਭਾਈ, ਚੰਗੇ ਸੋਚ ਦੇ ਮਾਲਕ ਬਣੋ। ਤੁਹਾਨੂੰ ਲੁੱਟ ਖਸੁੱਟ ਰਹੇ ਨੇ, ਤੁਹਾਡਾ ਕੱਖ ਨਹੀਂ ਇਹ ਸਵਾਰਨਾ ਇਹਨਾਂ ਲੋਕਾਂ ਨੇ। ਮੈਂ ਤਾਂ ਤੁਹਾਨੂੰ ਦੱਸਤੀ ਇਹ ਗੱਲ ਵੀ ਆਹ ਵੇਖੋ ਮਹਾਰਾਜ ਨੇ ਕਿੱਡੇ ਕਿੱਡੇ ਤਕੜੇ ਖੰਡ ਬ੍ਰਹਿਮੰਡ ਸ੍ਰਿਸ਼ਟੀ ਬਣਾ ਦਿੱਤੀ ਆ। ਏਡੀ ਨਾ ਕਿਸੇ ਕੋਲ ਸ੍ਰਿਸ਼ਟੀ ਬਣਨੀ ਆ ਤੇ ਨਾ ਕੋਈ ਬਣਾ ਸਕਦਾ ਆ।
ਤੇ ਇਹ ਜਿਹੜੇ ਲੋਕ ਨੇ, ਇਹ ਆਪ ਘਰ ਘਰ ਹਰੇਕ ਥਾਂ ਥਾਂ ਤੇ ਆਪ ਰੱਬ ਬਣ ਬਣ ਕੇ ਬੈਠੇ ਹੋਏ ਨੇ ਕਿ ਅਸੀਂ ਰੱਬ ਆ, ਹੁਣ ਅਸੀਂ ਸਾਰਾ ਕੁਝ ਕਰ ਸਕਦੇ ਆ। ਤੇ ਖਾਲਸਾ ਜਿਹੜਾ ਖਾਲਸਾ ਖੁਦ ਖੁਦਾ, ਜਿਹੜਾ ਖਾਲਸਾ ਖੁਦ ਖੁਦਾ ਨਾ, ਜਿਹੜਾ ਖਾਲਸੇ ਦਾ ਬਾਣਾ ਪਾਉਂਦਾ ਨਾ, ਜਿਹੜਾ ਨਿਹੰਗ ਸਿੰਘ ਬਣਦਾ ਪ੍ਰੋਪਰ ਪੂਰਨ ਤੌਰ ਤੇ, ਉਹਦੀ ਪਿਛਲੇ ਯੁੱਗਾਂ ਦੀ ਕਈ ਜੁਗਾਂ ਜੁਗਾਂ ਦੀ ਭਗਤੀ ਹੈ, ਕਈ ਜੁਗਾਂ ਜੁਗਾਂ ਦੀ ਬੰਦਗੀ ਆ, ਤਾਂ ਫੇਰ ਜਾ ਕੇ ਉਹਨੂੰ ਮਹਾਰਾਜ ਚੋਲਾ ਬਖਸ਼ਦੇ ਨੇ, ਅੰਮ੍ਰਿਤ ਦੀ ਦਾਤ ਬਖਸ਼ਦੇ ਨੇ। ਤੇ ਜਿਹੜੇ ਫਿਰ ਪਖੰਡੀਆਂ ਦੇ ਕੋਲ ਜਾਂਦੇ ਆ, ਉਹ ਨਰਕਾਂ ਦੇ ਖਾਜੇ ਤੇ ਫਿਰ ਨਰਕਾਂ ਦੇ ਵਿੱਚ ਹੀ ਤੁਰੇ ਰਹਿੰਦੇ, 84 ਲੱਖ ਦੇ ਗੇੜ ਤੇ ਚੜੇ ਰਹਿੰਦੇ ਆ। ਗੁਰਬਾਣੀ ਕਹਿੰਦੀ ਆ, ਆਪਾਂ ਨੇ ਆਪਣੇ ਕੋਲੋਂ ਨਹੀਂ ਕੋਈ ਕਹਿੰਦੇ, ਗੁਰਬਾਣੀ ਸੱਚ ਕਹਿੰਦੀ ਆ, ਕਿਉਂਕਿ ਸੱਚ ਹੀ ਸਭਨਾਂ ਦਾ ਖਸਮ ਆ। ਤਾਂ ਫਿਰ ਜੇਕਰ ਆਪਾਂ ਸੱਚ ਨੂੰ ਕਮਾਉਣਾ ਤਾਂ ਸੱਚ ਦੀ ਸੱਚੀ ਸੁੱਚੀ ਕਿਰਤ ਕਰਨੀ ਆ, ਤੇ ਉਹਦੇ ਵਿੱਚ ਸਾਡਾ ਅਕਾਲ ਪੁਰਖ ਸਾਹਿਬ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਖੁਸ਼ ਨੇ। ਤੇ ਜੇਕਰ ਇਹੋ ਪਖੰਡੀਆਂ ਦਮੀਆਂ ਦੇ ਮਗਰ ਲੱਗਣਾ ਆ, ਤਾਂ ਫਿਰ ਤੁਹਾਡਾ ਤਾਂ ਰੱਬ ਹੀ ਜਾਣਦਾ ਕੀ ਬਣਨਾ ਆ। ਤੇ ਬਾਕੀ ਵੀਰੋ ਭਰਾਵੋ, ਹੋਰ ਤੁਸੀਂ ਕਮੈਂਟ ਕੋਈ ਕਰੋਗੇ ਤਾਂ ਤੁਹਾਡਾ ਕਮੈਂਟ ਦਾ ਜਵਾਬ ਆਪਾਂ ਦੇ ਦਿੰਦੇ ਆ। ਆਪਾਂ ਤਾਂ ਯਾਰ ਤੁਹਾਨੂੰ ਇਹੋ ਕਹਿੰਦੇ ਆ, ਇਹੋ ਤੁਹਾਨੂੰ ਮੈਸੇਜ ਦਿੰਦੇ ਆ ਯਾਰ, ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ। ਸੋਸ਼ਲ ਮੀਡੀਆ ਤੇ ਹੁਣ ਗੱਲਾਂ ਦੱਸਣ ਯੋਗ ਨਹੀਂ ਹੈਗੀਆਂ ਜਿੰਨਾ ਇਹ ਮਤਲਬ ਹੋ ਰਿਹਾ, ਜਿੰਨਾ ਕੰਮ ਹੋ ਰਿਹਾ ਆ। ਤੇ ਇੰਨਾ ਮੈਂ ਕਹਿਣਾ ਚਾਹੁੰਦਾ, ਫਿਰ ਹਾਜ਼ਰ ਹੋਵਾਂਗੇ, ਫਿਰ ਮਿਲਾਂਗੇ, ਫਿਰ ਲਾਈਵ 'ਚ ਤੁਹਾਡੇ ਨਾਂ ਪੜਾਂਗੇ। ਜਿਹੜੇ ਵੀਰ ਲਾਈਵ 'ਚ ਹਾਜ਼ਰ ਹੋਏ ਸਾਰਿਆਂ ਦਾ ਧੰਨਵਾਦ ਬਈ। ਪਖੰਡੀਆਂ ਦੇ ਦਮੀਆਂ ਦੇ ਕੋਲੋਂ ਜਿਹੜੇ ਨਾਸਵੰਤ ਲੋਕ ਆ ਬਚ ਕੇ ਰਹਿਣ, ਤੇ ਜਿਹੜੇ ਵਿਚਾਰੇ ਦਿਹਾੜੀਆਂ ਧੱਪਿਆਂ ਦੇ ਵਿਚਾਰੇ ਜਾਂਦੇ ਗਰੀਬ, ਤੇ ਉਹ ਆਪਣਾ ਕੋਈ ਚੰਗਾ ਵਧੀਆ ਸਟੇਟਸ ਬਣਾਓ, ਕੰਮ ਕਰੋ, ਤੇ ਉਹ ਇਹਨਾਂ ਦੇ ਪਖੰਡੀਆਂ ਦੇ ਮਗਰ ਬਿਲਕੁਲ ਨਾ ਲੱਗਣ ਦੀ ਕੋਸ਼ਿਸ਼ ਕਰੋ। ਤਕੜੇ ਤਕੜੇ ਬੰਦੇ ਜਿਹੜੇ ਪੈਸੇ ਵਾਲੇ, ਉਹ ਵੀ ਪਖੰਡੀਆਂ ਮਗਰ ਲੱਗੀ ਫਿਰਨ ਡਏ ਆ। ਤੇ ਜਿਹੜੇ ਕੋਈ ਗਰੀਬ ਬੰਦਾ ਕੋਈ ਥੋੜਾ ਬੜਾ ਆਂਦਾ ਵੀ ਮੈਂ ਪਖੰਡੀ ਕੋਈ ਕਿਸੇ ਕੋਲ ਜਾਊਂਗਾ ਤੇ ਚੱਲ ਮੇਰੇ ਕੋਲ ਪੈਸਾ ਟੁਕੜਾ ਆ ਜਾਊਗਾ। ਪੈਸਾ ਟੁਕੜਾ ਇਦਾਂ ਨਹੀਂ ਆਉਣਾ, ਮਿਹਨਤ ਕੀਤੇ ਸਾਰਾ ਕੁਝ ਹੋਣਾ। ਮਿਹਨਤ ਮਹਾਰਾਜ ਨੇ ਕਿਹਾ ਨਹੀਂ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਇਹ ਮੈਸੇਜ ਆ ਮਹਾਰਾਜ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਇਹ ਮੈਸੇਜ ਕਮਾਉਣ ਦੀ ਕੋਸ਼ਿਸ਼ ਕਰੋ। ਅੱਜ ਮੈਂ ਥੋੜਾ ਜਿਹਾ ਇੰਨਾ ਹੀ ਕਹਿਣਾ ਚਾਹੁੰਦਾ, ਫਿਰ ਹਾਜ਼ਰ ਹੋਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ।